ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਤੇ ਚਾਲ ਆ ਮਿੱਤਰੋ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਵੱਡੇ ਘਰ ਦੇ ਵਿੱਚ। ਵੱਡੇ ਘਰ ਪਿੰਡ ਦੇ ਵਿੱਚ ਆ ਮੈਂ ਇਸ ਟਾਈਮ ਮਿੱਤਰੋ, ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਬਾਈ ਹੁਣਿਆਂ ਦਾ ਕੰਮ ਆ ਵਪਾਰ ਦਾ, ਤੇ ਉਸ ਵਪਾਰ ਲੈਣ ਦੇ ਵਿੱਚ ਮਿੱਤਰੋ ਜਾਨਵਰ ਦਿਖਾਉਣੇ ਆ ਤੁਹਾਨੂੰ ਚਾਰ, ਤੇ ਚਾਰਾਂ ਜਾਨਵਰਾਂ ਦੇ ਵਿੱਚੋਂ ਇੱਕ ਤਾਂ ਆਊਗੀ ਵੈੜ ਸੂਈ ਸਵਾਈ ਤਾਜੀ ਤੇ ਤਿੰਨ ਹੋਣਗੀਆਂ ਮੱਝਾਂ। ਜਾਣਕਾਰੀ ਕੱਲੇ ਕੱਲੇ ਜਾਨਵਰ ਦੀ ਹੋਊਗੀ, ਕੱਲਾ ਕੱਲਾ ਜਾਨਵਰ ਤੁਹਾਨੂੰ ਤੋਰ ਕੇ ਦਿਖਾਇਆ ਜਾਊਗਾ। ਵੀਡੀਓ ਇਹੀ ਹੋਊਗੀ ਜਿਹੜੀ ਤੁਸੀਂ ਵੇਖ ਰਹੇ ਆ, ਤੋਂ ਬਾਅਦ ਵੀਡੀਓ ਨਹੀਂ ਮਿਲੂਗੀ ਤੁਹਾਨੂੰ। ਬਸ ਸਿਰਫ ਤੁਹਾਡਾ ਰੇਟ ਦਾ ਤੈਅ ਹੋਊਗਾ, ਜੋ ਜਾਣਕਾਰੀ ਹੋਊਗੀ ਜੈਨੂਅਨ ਹੋਊਗੀ ਵੀਡੀਓ ਦੇ ਵਿੱਚ। ਆਓ ਕਰਦੇ ਹਾਂ ਗੱਲਬਾਤ ਆਪਾਂ ਭਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਬਾਈ, ਵਧੀਆ ਵਧੀਆ, ਕਿਰਪਾ।
ਸਿਹਤਾਂ ਤੇ ਘਰ ਪਰਿਵਾਰ ਬਾਈ? ਅੱਛਾ, ਅੱਜ ਚਾਰ ਜਾਨਵਰ ਆ ਵੀਰੇ ਹਨਾ?
ਹਾਂਜੀ ਹਾਂਜੀ, ਚਾਰ ਹਜ਼ਾਰ।
ਅੱਛਾ, ਪਹਿਲੇ ਨੰਬਰ ਤੇ ਡੱਬੀ ਗਾਂ ਜਿਹੜੀ, ਕਿੰਨਵਾਂ ਸੂਆ ਵੀਰੇ?
ਇਹ ਦੂਜਾ ਜੀ।
ਦੂਜਾ ਸੂਆ ਸੂਈ ਆ ਹੈ।
ਹਾਂਜੀ, ਇੱਕ ਰਾਤ ਸੂਈ ਹੈ ਜੀ, ਕੱਲ ਵਾਲੀ।
ਅੱਛਾ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? ਰਾਤ ਸੂਈ ਆ, ਜੇਰ ਜੋ ਡਾਨਾ ਜੀ, ਮਗਰ ਇਹਦੇ ਵੱਛੀ ਆ ਗਈ ਬਾਈ।
ਹਾਂਜੀ ਹਾਂਜੀ, ਮਗਰ ਵੱਛੀ ਹੈ ਜੀ।
ਠੀਕ ਆ। ਅੱਛਾ, ਕਿੰਨੀਆਂ ਕੁ ਧਾਰਾਂ ਹੋਣਗੀਆਂ ਹੁਣ ਆਈਡੀਆ?
ਬਾਈ ਜੀ ਹੁਣ ਤਾਂ ਵੀ ਤੜਕੇ ਆਪਾਂ ਉਹਨਾਂ ਨੇ ਕਦੇ ਖਾਲੀ ਕੀਤੀ, ਉਦੋਂ ਬਾਅਦ ਦੇ ਵਿੱਚ ਲਿਆਂਦੀ ਆ, ਦੋ ਢਾਈ ਕਿਲੋ ਕੱਢਿਆ, ਯਾਨੀ ਉਹਨਾਂ ਨੇ ਕਿਹਾ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਦਿੰਦੀ ਆ।
ਠੀਕ ਆ, ਠੀਕ ਆ ਬਾਈ, ਸੂਆ ਦੂਜਾ ਸੂਈ ਆ ਹੈ।
ਹਾਂਜੀ ਹਾਂਜੀ, ਦੂਜਾ ਸੂਆ ਸੂਈ।
ਠੀਕ ਆ, ਤੇ ਠੰਡੀ ਆ ਚੋਣ ਚਾਣ ਨੂੰ ਬਾਈ?
ਹਾਂਜੀ ਹਾਂਜੀ, ਇਦਾਂ ਦੀ ਕੋਈ ਚੱਕਰ ਨਹੀਂ।
ਚਵਾ ਚੂ ਚੰਗਾ ਹੈ।
ਹਾਂਜੀ ਹਾਂਜੀ, ਇਦਾਂ ਦਾ ਕੋਈ ਚੱਕਰ ਰੇਟ ਇਹਦਾ ਜੀ ਤਰਵੰਜਾ ਹਜ਼ਾਰ,
ਠੀਕ ਆ ਬਾਈ। ਅੱਛਾ ਬਾਈ, ਰੇਟ ਕੀ ਦੇਣ ਲੈਣ ਵਾਲਾ? ਦੇਣ ਲੈਣ ਵਾਲਾ ਦੱਸ, ਟਿਕਾਣੇ ਜੇ ਤੇ ਲਾ।
ਮਾਨ ਤਾਨ ਕੋਈ ਚੱਕਰ ਨਹੀਂ, ਪੰਜਾਹ ਦੀ ਛੱਡ ਦਾਂਗੇ।
ਹਾਂ, ਕਿੰਨੇ ਦਾ ਦੇਂਗਾ, ਕਿੰਨੇ ਛੱਡੇਗਾ? ਠੀਕ ਹੈ, ਕੱਢੀ ਬਾਹਰ ਤੋਰੀ। ਲੈ ਮਿੱਤਰੋ, ਤਾਜੀ ਸੂਈ ਆ, ਕੱਲ ਦੀ ਸੂਈ ਆ ਇਹ ਬਾਈ ਹੁਣੀਆਂ ਦੇ। ਜੇਰ ਵਗੈਰਾ ਡਾਨਾ, ਸਤਾਰਾਂ ਸੋਲਾਂ ਸਤਾਰਾਂ ਕਿਲੋ ਦੁੱਧ ਦੀ ਮਾਲਕਣ ਰਹਿੰਦੀ ਹੈ ਜਦੋਂ ਸੂਬੇ। ਲੇਵੇ ਲੂਵੇ ਵੱਲੋਂ ਬੜੀ ਜ਼ਬਰਦਸਤ ਆ ਜਿੰਨੀ ਹੈਗੀ ਆ, ਡਾਢੀ ਚੰਗੀ ਕਹਿ ਸਕਦੇ ਆ।
ਉਹ ਫੜੀ ਮੱਝ
ਪ੍ਰਿੰਟ ਬਹੁਤ ਚੰਗਾ, ਥੋੜੀ ਜਿਹੀ ਹੈ ਫਿੱਕੀ ਜ਼ਰੂਰ ਆ, ਬਾਕੀ ਵੱਛੀ ਅੰਗਾਂ ਦੀ ਆਰਾਂ ਦੀ ਚੰਗੀ ਆ ਮਿੱਤਰੋ, ਦੇਖ ਸਕਦੇ ਆ ਤੁਸੀਂ, ਲੇਵੇ ਭਾਂਡੇ ਵਾਲੀ ਆ। ਮਗਰ ਵੀ ਇਹਦੇ ਵੱਛੀ ਆ ਗਈ, ਔਰ ਇਸ ਟਾਈਮ ਜਿਹੜਾ ਦਸ ਗਿਆਰਾਂ ਕਿਲੋ ਦੇ ਆਸੇ-ਪਾਸੇ, ਦਸ ਕਿਲੋ ਲਾ ਲਿਓ, ਨੌ ਲਾ ਲਿਓ, ਇੱਥੇ ਜੇ ਦੁੱਧ ਹੋਊਗਾ। ਅੱਛਾ ਬਈ, ਇਹ ਦੋ ਨੰਬਰ ਤੇ ਮੈਂ ਆ ਜਿਹੜੀ।
ਆ ਦੋ ਨੰਬਰ ਤੇ ਮੱਝ ਆ ਜੀ, ਇਹ ਜੀ ਸੂਈ ਨੂੰ ਹੋ ਗਏ ਆ ਪੰਦਰਾਂ ਕੁ ਦਿਨ।
ਠੀਕ ਆ ਬਾਈ, ਬੱਚਾ ਇਹਦਾ ਬਾਈ?
ਬੱਚਾ ਇਹਦੇ ਮਗਰ ਕੱਟੀ ਆ ਜੀ।
ਠੀਕ ਆ ਵੀਰੇ, ਤੇ ਚਵਾਈ ਚੁਈ ਨੂੰ ਕਿਵੇਂ ਆ ਵੀਰੇ?
ਹਾਂਜੀ, ਚੁਆਈ ਚੁਆਈ ਜਮਾ ਕਲੀਅਰ।
ਸੂਆ ਕਿੰਨਵਾਂ ਸੂਈ ਆ ਬਾਈ?
ਇਹ ਬਾਈ ਦੇਖ ਲੈ ਯਾਰ, ਅਗਲੇ ਨੇ ਤਾਂ ਤੀਜੇ ਕਿਹਾ ਆਪਾਂ ਨੂੰ ਹਨਾ, ਤੇ ਹੁਣ ਆਪਾਂ ਗਾਉਂ ਲਿਆਂਦੀ ਆ।
ਠੀਕ ਆ ਬਾਈ। ਅੱਛਾ, ਦੁੱਧ ਕਿੰਨਾ ਹੋਊਗਾ ਹੁਣ ਬਾਈ?
ਇਹਦੇ ਥੱਲੇ ਜੀ ਨੌ ਕਿਲੋ ਨੈਟ ਤਿਆਰ ਆ।
ਐ ਕੰਡੇ ਲਾਉਂਦੀ ਜਿਹੜਾ। ਠੀਕ ਆ।
ਹਾਂਜੀ ਹਾਂਜੀ, ਨੌ ਕਿਲੋ।
ਅੱਛਾ ਬਾਈ, ਇਹਦਾ ਰੇਟ ਕੀ ਹੋਊਗਾ ਦੇਣ ਲੈਣ ਵਾਲਾ?
ਇਹਦਾ ਬਈ ਅਠਵੰਜਾ ਹਜ਼ਾਰ ਰੁਪਈਆ, ਅਠਵੰਜਾ ਹਜ਼ਾਰ ਰੁਪਈਆ।
ਅਠਵੰਜਾ ਹਜ਼ਾਰ ਰੁਪਿਆ। ਬੱਚਾ ਕਿਹੜਾ ਇਹਦਾ ਬਾਈ?
ਬੱਚਾ ਆਵੇ ਦਾ ਜੀ।
ਹੁਣ ਜਦੋਂ ਅਠਵੰਜਾ ਹਜ਼ਾਰ ਦੱਸਿਆ, ਹੁਣ ਬੱਚਾ ਦਿਖਾ ਮੈਨੂੰ ਕਰਾਂ ਦੀ।
ਹਾਂ, ਉਹ ਪਿਆ ਮੂਹਰੇ ਬੱਚਾ ਇਹਦਾ, ਕੱਟੀ ਆ ਮਗਰ ਜੀ।
ਆ ਆ ਬੱਚਾ। ਠੀਕ ਆ। ਲੈ ਵੀ ਮਿੱਤਰੋ, ਅਠਵੰਜਾ ਹਜ਼ਾਰ ਦੇ ਸੱਜਰ ਮੈਂ, ਉਹ ਵੀ ਆਹ ਮੌਸਮ ਦੇ ਟਿਕਾ ਕੇ ਦੁੱਧ ਪੀਓ ਤੇ ਲੰਮਾ ਸਮਾਂ ਜੀਓ ਮਿੱਤਰੋ।
ਹਾਂਜੀ
ਇਹ ਗੱਲਾਂ ਬਾਤਾਂ ਹੋਣਗੀਆਂ ਟਿਕਾਣੇ। ਆ ਮਿੱਤਰੋ, ਕਿੰਨਵਾਂ ਸੂਆ? ਤੀਜਾ ਬਾਈ।
ਹਾਂਜੀ ਹਾਂਜੀ, ਆ ਫੜੀ ਇਹਨੂੰ, ਇਹ ਗੁਰਮੇਲ
ਲੈ ਵੀ, ਅੱਛਾ, ਇਹ ਹੋ ਗਈ ਦੋ ਨੰਬਰ ਤੇ ਅਠਵੰਜਾ ਹਜ਼ਾਰ ਵਾਲੀ ਮੈਂ ਮਿੱਤਰੋ।
ਆ ਫੜੀ,
ਅੱਛਾ ਬਾਈ, ਆਹ ਤਿੰਨ ਨੰਬਰ ਤੇ ਮੈਂ ਜਿਹੜੀ,
ਫੜ ਇਹਨੂੰ।
ਇਹ ਝੋਟੀ ਆ ਜੀ, ਪਹਿਲੇ ਸੂਏ ਸੂਈ ਆ ਜੀ।
ਠੀਕ ਆ, ਪਹਿਲੇ ਨਹੀਂ?
ਹਾਂਜੀ, ਪਹਿਲਣ ਆ ਮੂਰੇ।
ਠੀਕ ਹੈ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਇਹਨੂੰ ਅੱਜ ਜੀ ਚੌਥਾ ਦਿਨ ਆ।
ਠੀਕ ਆ, ਤੇ ਕਿੰਨੀਆਂ ਧਾਰਾਂ ਤਿਆਰ ਆ ਬਾਈ ਹੁਣ?
ਹਾਂਜੀ ਵੀਰੇ, ਨੈਟ ਕੰਡੇ ਵਾਲਾ ਪੂਰਾ ਨੌ ਕਿਲੋ ਆ ਜੀ ਇਹਦੇ ਥੱਲੇ, ਐਨ ਨੈਟ ਕੰਡੇ ਵਾਲਾ ਆ, ਮਗਰ ਕੱਟਾ ਜੀ।
ਐਨ ਓਕੇ ਦੀ ਰਿਪੋਰਟ। ਮਗਰ ਕੱਟਾ ਆ ਗਿਆ ਬਾਈ।
ਠੀਕ ਹੈ।
ਠੀਕ ਆ ਬਾਈ, ਚੋਣ ਨੂੰ ਠੰਡੀ ਆ ਬਾਈ?
ਹਾਂਜੀ, ਮੈਂ ਕਹਿੰਦਾ ਜੀ ਜਿਵੇਂ ਮਰਜੀ ਜਿਵੇਂ ਮਰਜੀ ਹੱਥ ਲਾਈ ਜਾ, ਕੋਈ ਚੱਕਰ ਨਹੀਂ।
ਓਕੇ ਦੀ ਰਿਪੋਰਟ ਆ ਹੈ।
ਇਹਨੂੰ ਬੱਚਾ ਛੱਡ ਲਾ ਭਲਾ, ਹੁਣੇ ਛੱਡ ਲਾ।
ਠੀਕ ਆ। ਅੱਛਾ, ਇਹਦਾ ਦੇਣ ਲੈਣ ਵਾਲਾ ਰੇਟ ਬਾਈ?
ਇਹਦਾ ਜੀ ਤਿਰਾਸੀ ਹਜ਼ਾਰ ਰੁਪਈਆ।
ਤਿਰਾਸੀ ਹਜ਼ਾਰ ਰੁਪਏ, ਮਾਨਤਾਨ ਵਿੱਚੋਂ ਬਾਈ।
ਹਾਂਜੀ, ਮਾਨਤਾਨ ਹੋਊਗਾ ਬਾਈ
ਠੀਕ ਆ ਬਾਈ, ਲੈ ਵੀ ਮਿੱਤਰੋ ਤਿਰਾਸੀ ਹਜ਼ਾਰ ਰੁਪਏ ਡਿਮਾਂਡ।
ਤਿਰਾਸੀ ਹਜ਼ਾਰ ਰੁਪਈਆ।
ਪਹਿਲਾ ਸੂਆ ਝੋਟੀ, ਚਾਰਾਂ ਦਿਨਾਂ ਦੀ ਸੂਈ, ਥੱਲੇ ਨੌ ਕਿਲੋ ਕੰਡੇ ਲਾਉਂਦਾ ਦੁੱਧ, ਐਨ ਹਾਜ਼ਰ ਤੇ ਨਾਜ਼ਰ ਤੇ ਤਿਆਰ ਆ ਜਿਹੜਾ ਮਿੱਤਰੋ ਇਹਦੇ ਥੱਲੇ ਕਰਮਾਂ ਵਾਲੀ ਦੇ।
ਹਾਂਜੀ,
ਪਹਿਲਾ ਸੂਆ ਸੂਈ ਆ, ਚਾਰ ਦਿਨ ਹੋ ਗਏ ਸੂਈ ਨੂੰ ਮਿੱਤਰੋ, ਮਗਰ ਇਹਦੇ ਕੱਟਾ ਵਾ ਵੀ ਜਿਨ ਮਤਲਬ ਇਹ ਹੈਗੀ ਆ ਤਿੰਨ ਨੰਬਰ ਤੇ ਮਿੱਤਰੋ। ਬੰਨਦੇ ਬਾਈ, ਇੱਥੇ ਬੰਨਦੇ ਉੱਥੇ। ਤੇ ਬਾਈ ਜਿਹੜੀ ਚਾਰ ਨੰਬਰ ਤੇ ਮੈਂ ਆ ਬਾਈ?
ਇਹ ਵੀਰੇ ਤੋਕੜ ਆ, ਸੱਤ ਕਿਲੋ ਦੁੱਧ ਆ ਇਹਦੇ ਥੱਲੇ, ਦੋ ਟਾਈਮ ਮਿਲਦੀ ਆ।
ਠੀਕ ਆ, ਗੱਬਣ ਵੀ, ਗੱਬਣ ਵੀ ਆ?
ਨਹੀਂ ਜੀ, ਗੱਭਣ ਨਹੀਂ, ਬਣੀ ਆ ਮਹੀਨੇ ਕੁ ਦੀ, ਪਰ ਆਪਾਂ ਖਾਲੀ ਕਰਕੇ ਦੇ ਦੇਣੀ ਆ।
ਅੱਛਾ, ਖਾਲੀ ਕਰਕੇ ਦੋਵੇਂ ਟਾਈਮ ਮਿਲਦੀ, ਟੀਕੇ ਤੇ ਕਿ ਭਾੜੇ ਤੇ?
ਨਹੀਂ ਜੀ, ਭਾੜੇ ਤੇ ਮਿਲਦੀ ਆ।
ਭਾੜੇ ਤੇ। ਸੀਲ ਆ ਚੋਣ ਜਾਣ ਨੂੰ।
ਹਾਂਜੀ ਹਾਂਜੀ,
ਮਹੀਨਾ ਹੋ ਗਿਆ ਬਣੀ ਨੂੰ ਬਾਈ?
ਮਹੀਨਾ ਹੋ ਗਿਆ ਅਗਲੇ ਨੇ ਦੱਸਿਆ, ਪਰ ਆਪਾਂ ਖਾਲੀ ਕਰਕੇ ਦੇਣੀ ਆ ਵੀਰੇ।
ਠੀਕ ਆ, ਦੁੱਧ ਹੈਗਾ ਸੱਤ ਕਿਲੋ।
ਗਾਂ ਅਗਲੇ ਦੀ ਸੱਤ ਕਿਲੋ ਕੰਡੇ ਵਾਲਾ।
ਠੀਕ ਆ। ਅੱਛਾ, ਇਹਦਾ ਭਾਅ ਕੀ ਹੋਊਗਾ ਬਾਈ?
ਇਹਦਾ ਜੀ
ਹੂੰ
ਦੇਖ ਲੈ ਜਿੰਨੇ ਦੀ ਆ, ਜਿੰਨੇ ਦੀ ਚੰਗੀ ਲੱਗਦੀ ਤੇਰੇ ਤੇ ਆਫਰ ਆ।
ਦਸ ਮੋਲ ਮੈਂ ਨਿਬੇੜ ਕੇ ਆਊਂ। ਨਹੀਂ, ਤੂੰ ਦੱਸ ਬਾਈ, ਤੇਰੀ ਚੀਜ਼ ਆ, ਧੰਨ ਤੇਰਾ।
ਇਹ ਆਪਾਂ ਜੀ ਦੇ ਦਾਂਗੇ ਤਰਤਾਲੀ ਹਜ਼ਾਰ ਦੀ।
ਤਰਤਾਲੀ ਹਜ਼ਾਰ ਦੀ, ਚਾਲੀ ਨੂੰ ਫੜਾ ਦਈਏ ਰੱਸਾ।
ਹਾਂ, ਜਾ ਫੜਾ ਦੇ, ਕੋਈ ਚੱਕਰ ਨਹੀਂ।
ਠੀਕ ਹੈ, ਲੈ ਵੀ ਮਿੱਤਰੋ ਚਾਲੀ ਹਜ਼ਾਰ ਦੇ ਵਿੱਚ ਲੈ ਜਾਓ ਡਾਟੇ ਬੀਟੇ ਕਾਟੇ ਬਾਟੇ। ਤੇ ਇਹ ਆ ਮਿੱਤਰੋ ਚੌਥੇ ਨੰਬਰ ਤੇ ਮੈਂ, ਤੇ ਚੌਥੇ ਨੰਬਰ ਤੇ ਆ ਗਈ ਚਾਲੀ ਹਜ਼ਾਰ ਦੇ ਵਿੱਚ, ਤੀਜੇ ਨੰਬਰ ਤੇ ਆ ਗਈ ਤਿਰਾਸੀ ਹਜ਼ਾਰ ਦੇ ਵਿੱਚ, ਤੇ ਦੂਜੇ ਨੰਬਰ ਤੇ ਆ ਗਈ ਮਿੱਤਰੋ ਅਠਵੰਜਾ ਹਜ਼ਾਰ ਦੇ ਵਿੱਚ।
ਹਾਂਜੀ,
ਸੱਜਰ ਮੱਝ ਕਿੱਥੇ ਮਿਲਦੀ ਆ ਕੱਲ ਤੇ ਅੱਜ। ਤੇ ਆ ਮਿੱਤਰੋ ਹੈਗੀ ਚਾਰ ਨੰਬਰ ਤੇ ਗਾਂ, ਸੌਰੀ ਪਹਿਲੇ ਨੰਬਰ ਤੇ ਗਾਂ, ਤਾਜੀ ਸੂਈ, ਮਗਰ ਬੱਚੀ।
ਵੈੜ ਲਈ ਖੋਲ ਕੇ, ਵੈੜ ਵੈੜ ਇੱਕ ਵੈੜ ਵੀ ਹੋਰ ਹੈਗੀ ਆ, ਜਾ ਲੈ ਭੱਜ ਕੇ ਖੋਲ।
ਕਿਹੜੀ ਆ ਵੀਰੇ? ਅੱਛਾ, ਇਹਦਾ ਰੇਟ ਬਾਈ?
ਇਹਦਾ ਦੇਖ ਲੈ ਜਿੰਨੇ ਕੁ ਦੀ ਹੈਗੀ, ਇਹ ਵੀ ਤੇਰੇ।
ਦਸ ਬੋਲ ਕੰਮ ਸਹਿੰਗਾ ਕਿਤੇ ਚੱਕੀ ਨਾ ਫਿਰੇ ਤਾਂ ਕਿਸੇ ਨੂੰ।
ਨਾ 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 ਨਾ, ਠੰਡੀ ਸੀਲ, ਕੋਈ ਚੱਕਰ।
ਸੰਡੀ ਸੀਲਾ, ਕਿੰਨਾ ਦੁੱਧ ਆ?
ਇਹਦੇ ਥੱਲੇ ਜੀ ਨੌ ਕਿਲੋ ਕੰਡੇ ਵਾਲਾ ਤਿਆਰ।
ਦੁੱਧ ਐਨ ਤਿਆਰ, ਮਿਲਦੀ ਕਿਵੇਂ, ਸੀਲ ਠੰਡੀ?
ਮੈਂ ਕਹਿੰਦਾ ਜੀ ਚੋਕੇ ਦੇਵਾਂਗੇ
ਅੱਛਾ ਬਾਈ, ਇਹ ਦੇਣੀ ਕਿੰਨੇ ਦੀ ਆ?
ਅਠਾਰਾਂ ਦੀ ਵੀਰੇ,
ਮਾਨਤਾਨ ਵਿੱਚੋਂ ਖੁੱਲਾ ਕਿੰਨੇ ਦੀ?
ਕਰ ਦਾਂਗੇ ਮਾਂ ਖੁੱਲਾ
ਹਾਂ ਤੇ ਨਾ ਜਮਾਂ ਰੱਸਾ ਫੜਾਉਣ ਵਾਲੀ, ਡਾਲੇ ਤੇ ਚੜਾਉਣ ਵਾਲੀ, ਅਗਲੇ ਦੇ ਘਰੇ ਲਵਾਉਣ ਵਾਲੀ ਗੱਲ ਕੀ ਕਰਦਾ ਦੱਸ।
ਪੰਦਰਾਂ ਦੀ।
ਠੀਕ ਆ ਬਾਈ, ਓਕੇ। ਲੈ ਮਿੱਤਰੋ ਪੰਦਰਾਂ ਹਜ਼ਾਰ ਦੇ ਵਿੱਚ ਵੈੜ ਲੈ ਜਾਓ, ਅੱਠ ਨੌ ਕਿਲੋ ਦੁੱਧ ਤਿਆਰ ਆ, ਟਿਕਾ ਕੇ ਦੁੱਧ ਪੀ ਜਾਓ। ਜੇ ਗੱਭਣ ਕਰ ਲਈ ਤਾਂ ਫੇਰ ਇਹਨੂੰ ਦੇ ਦਿਓ ਪੰਦਰਾਂ ਹਜ਼ਾਰ ਦੀ ਭਾਵੇਂ ਦੀ, ਹਨਾ ਬਾਈ, ਦੁੱਧ ਤੁਹਾਨੂੰ ਫਰੀ ਦਾ।
ਠੀਕ ਹੈ, ਠੀਕ ਹੈ।
ਤੇ ਇਹਨੂੰ ਤਾਂ ਭੇਜ ਦੇ ਆਪਦੇ ਟਿਕਾਣੇ ਤੇ। ਤੇ ਹੁਣ ਆ ਖੜੀਆਂ ਰਹਿੰਦੇ, ਫੜੀ ਰੱਖ ਬਾਈ ਨੂੰ ਫੜਾ ਦੇ ਗਵੰਡੀ ਆਪਦੇ ਨੂੰ। ਨੰਬਰ ਦੱਸੀ ਕਰਾਂ ਦੀ।
ਅਠਾਨਵੇਂ ਪੰਜ ਛਪੰਜਾ ਜ਼ੀਰੋ ਬਹੱਤਰ ਸਤੱਤਰ
ਹਾਂ, ਅਠਾਨਵੇਂ ਪੰਜ ਛਪੰਜਾ ਜ਼ੀਰੋ ਬਹੱਤਰ।
ਸਤੱਤਰ।
ਠੀਕ ਆ ਬਾਈ, ਇਸ ਨੰਬਰ ਤੇ ਕਰ ਲਓ ਮਿੱਤਰੋ ਗੱਲ ਤੇ ਬਾਤ। ਧੰਨਵਾਦ, ਸ਼ੁਕਰੀਆ। ਪਿੰਡ ਵੱਡਾ ਘਰ।